ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜਾ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਟਾਈਮ ਹੋ ਗਿਆ ਜੀ ਸ਼ਾਮ ਦਾ, ਸ਼ਾਮ ਦੇ ਵੱਜ ਚੁੱਕੇ ਤਿੰਨ। ਬਸ ਨੀਰੇ ਚਾਰੇ ਦਾ ਟਾਈਮ ਹੋ ਜਾਊਗਾ ਆਪਣੇ ਦਸ ਪੰਦਰਾਂ ਮਿੰਟਾਂ ਨੂੰ। ਤੇ ਆਹੀ ਆਪਣੇ ਕੰਮ ਧੰਦੇ ਬਸ ਚੱਲੀ ਜਾਂਦੇ ਆ। ਤੇ ਦਿਨੇ ਬਸ ਤੁਹਾਨੂੰ ਪਤਾ ਐਂ ਦਿਨ ਟਪਾਤਾ ਪੈ ਕੇ। ਤੇ ਜਿਹੜਾ ਕੂਲਰ ਦਾ ਛਾੜ ਸੀ ਉਹ ਵੀ ਮੇਰਾ ਅੱਧਾ ਕੰਪ ਪਿਆ ਕੰਪਲੀਟ ਕਰਨ ਵਾਲਾ। ਤੇ ਬਸ ਜਦੋਂ ਫੋਨ ਦੇਖਣ ਲੱਗ ਜੀਏ ਤਾਂ ਉੱਠੀਦਾ ਹੀ ਨਹੀਂ, ਫੋਨ ਬਹੁਤ ਗੰਦਾ ਨਸ਼ਾ ਹੈ। ਤੇ ਲਓ ਜੀ, ਆਪਾਂ ਨੂੰ ਬਹੁਤ ਜ਼ਿਆਦਾ ਕਮੈਂਟ ਆਏ, ਕਹਿੰਦੇ ਤੁਸੀਂ ਕੁੱਕਰ 'ਚ ਸਾਗ ਬਣਾਉਂਦੇ ਹੋ, ਕਿਉਂ ਬਣਾਉਂਦੇ ਹੋ, ਤੁਸੀਂ ਤਾਂ ਉਹ ਤਪਲਾ ਲੈ ਕੇ ਆਓ ਹੈਂ। ਤੇ ਪਤਾ ਕੀ ਹੈ ਜੀ, ਸਾਡੇ ਨਾ ਇੱਥੇ ਮਿਲਦਾ ਨਹੀਂ ਹੈ, ਜਿਵੇਂ ਇੱਧਰ ਸਰਸੇ ਕੰਨੀ ਸਾਡੇ ਮਿਲਦਾ ਤੇ ਇੱਧਰ ਕਿਤੇ ਜਾਂਦੇ ਨੀਗੇ। ਤੇ ਐਂ ਵੀ ਡੈਡੀ ਵਰਗੇ ਗਏ, ਬੰਦਿਆਂ ਨੂੰ ਇੰਨਾ ਕਿੱਥੇ ਪਤਾ ਹੁੰਦਾ ਹਨਾ ਵੀ ਸਾਥ ਮੈਂ ਤੇ ਮੰਮੀ ਇੱਧਰ ਤਾਂ ਅਸੀਂ ਜਾਂਦੇ ਨਹੀਂ, ਜਾਂ ਨੇੜੇ ਨੇੜੇ ਜਾ ਜਾਂ ਮੰਮੀ ਕਹਿੰਦੀ ਸੀ ਵੀ ਉੱਥੇ ਮਲੋਟ ਮਿਲਦੇ ਆ, ਫਿਰ ਕਹਿੰਦੀ ਉੱਥੋਂ ਲਿਆਉਣ ਦਾ ਔਖਾ ਸੀ ਉਹਨੇ। ਬੱਸ ਜੇ ਤਾਂ ਬੰਦਾ ਗੱਡੀ ਗੁੱਡੀ ਤੇ ਜਾਵੇ ਤਾਂ ਗੱਡੀ 'ਚ ਤਾਂ ਆ ਜਾਂਦਾ ਵਧੀਆ। ਹੁਣ ਜੇ ਬੱਸ ਤੇ ਤਾਂ ਫਿਰ ਤੁਹਾਨੂੰ ਪਤਾ ਫੁੱਟ ਕਰ ਜਾਂਦਾ ਹਨਾ। ਤੇ ਹੁਣ ਜੇ ਮੈਂ ਕਹੂੰਗੀ ਡੈਡੀ ਨੂੰ, ਡੈਡੀ ਨੇ ਕੱਲ੍ਹ ਨੂੰ ਜਾਣਾਗਾ, ਤੇ ਜੇ ਡੈਡੀ ਨੂੰ ਵੀ ਵੱਡਾ ਸਾਰਾ ਡੈਡੀ ਸਾਨੂੰ ਤਪਲਾ ਲਿਆ ਦਿਓ, ਤੇ ਨਹੀਂ ਤਾਂ ਵਾਰਨਿੰਗ ਦਿੱਤੀ ਆਪਾਂ ਨੂੰ ਬਹੁਤ ਜਣਿਆਂ ਨੇ, ਕਹਿੰਦੇ ਵੀ ਕਹਿੰਦੇ ਨਹੀਂ ਆਪਾਂ ਤੁਹਾਡੀ ਵੀਡੀਓ ਤੇ ਕਮੈਂਟ ਨਹੀਂ ਕਰਦੇ, ਕਮੈਂਟ ਕਰਨਾ ਕਰ ਦਾਂਗੇ ਬੰਦ ਜਿੰਨਾ ਚਿਰ ਤੁਸੀਂ ਉਹ ਨਹੀਂ ਲੈ ਕੇ ਆਉਂਦੇ। ਨਹੀਂ ਜੀ, ਆਪਾਂ ਉਹ ਜ਼ਰੂਰ ਲੈ ਕੇ ਆਵਾਂਗੇ। ਤੇ ਜੇ ਤਾਂ ਕਿਤੇ ਮੰਮੀ ਗਏ ਤਾਂ ਮੰਮੀ ਲੈ ਆਉਣਗੇ, ਕੱਲ੍ਹ ਨੂੰ ਡੈਡੀ ਲੈ ਆਏ ਤਾਂ ਠੀਕ ਆ, ਨਹੀਂ ਫਿਰ ਤਪਲਾ।
ਕੀ ਮੰਮੀ? ਇਹ ਹੁੰਦਾ?
ਜਿਵੇਂ ਸਾਗ ਸੂਗ ਬਣਾਉਣ ਵਾਲਾ ਕੁੱਜਾ ਹੁੰਦਾ, ਜਿਵੇਂ
ਅੱਛਾ, ਉਹ ਭਾਂਡਾ ਆਇਆ ਉਠਾਇਆ।
ਕੁੱਜਾ ਹੁੰਦਾ ਉਹ, ਜਿਵੇਂ ਆਪਣੇ ਤੌੜੇ ਨਹੀਂ ਆਉਂਦੇ ਤੌੜੇ, ਐਂ ਐਂ ਆਉਂਦਾ ਉਹ। ਤੇ ਆਪਾਂ ਮੰਗਾਵਾਂਗੇ ਜੀ ਜ਼ਰੂਰ। ਤੁਸੀਂ ਮੈਨੂੰ ਪਤਾ ਹੈ ਜੀ ਤੁਸੀਂ ਕਿੱਦਾਂ ਦੇ ਆਖੀ ਜਾਂਦੇ ਹੋ, ਤੁਸੀਂ ਕਮੈਂਟਾਂ ਦੇ ਵਿੱਚ ਕਹੀ ਜਾਂਦੇ ਹੋ ਇਹ ਨਹੀਂ ਆਪਣੀ ਗੱਲ ਮੰਨਦੇ, ਕਿਉਂ ਨਹੀਂ ਮੰਨਦੇ ਜੀ? ਗੱਲ ਜ਼ਰੂਰ ਮੰਨਾਂਗੇ ਆਪਾਂ ਹਨਾ। ਜੇ ਸਰਸਿਓ ਮਿਲੂਗਾ, ਸਰਸਿਓ ਜੇ ਕੱਲ੍ਹ ਨੂੰ ਡੈਡੀ ਜਾਣਗੇ, ਜੇ ਡੈਡੀ ਨੇ ਵੀ ਹਨਾ, ਬੰਦਿਆਂ ਨੂੰ ਇੰਨਾ ਕਿੱਥੇ ਪਤਾ ਹੁੰਦਾ। ਬਾਕੀ ਜੇ ਡੈਡੀ ਨੂੰ ਮੈਂ ਕਹੂੰਗੀ ਜ਼ਰੂਰ ਵੀ ਡੈਡੀ ਲੈ ਕੇ ਆਇਓ, ਤੇ ਜੇ ਡੈਡੀ ਟਾਈਮ ਨਾਲ ਆ ਗਏ ਤਾਂ ਜ਼ਰੂਰ ਲੈ ਕੇ ਆਉਣਗੇ ਜੀ, ਨਹੀਂ ਆਪ ਦਾ ਗੇੜਾ ਵੱਜਿਆ ਤਾਂ ਆਪ ਲੈ ਕੇ ਆਵਾਂਗੇ, ਮੰਮੀ ਵਰਗੇ ਗਏ ਤਾਂ ਜ਼ਰੂਰ ਹੀ ਲੈ ਕੇ ਆਵਾਂਗੇ। ਹੁਣ ਤਾਂ ਹੁਣ ਤਾਂ ਆਪਾਂ ਨੂੰ ਕਹਿ ਤਾ ਵੀ ਕਮੈਂਟ ਨਹੀਂ ਕਰਦੇ। ਹਾਂ, ਪੁੱਛਾਂਗੇ ਆਪਾਂ, ਲੈ ਕੇ ਆਵਾਂਗੇ ਜੀ, ਜ਼ਰੂਰ ਹੀ ਲੈ ਕੇ ਆਵਾਂਗੇ। ਬਹੁਤ ਕਮੈਂਟ ਆਏ, ਕਹਿੰਦੇ ਜਦੋਂ ਅੱਗ ਹੀ ਮਚਾ ਲਈ, ਕਹਿੰਦੇ ਫਿਰ ਕੁੱਕਰ ਕਿਉਂ ਧਰਿਆ ਕਹਿੰਦੇ ਤੁਸੀਂ।
ਤੇ ਕੋਈ ਨਹੀਂ ਜੀ, ਲੈ ਕੇ ਆਵਾਂਗੇ ਤੇ ਤੁਹਾਡੀਆਂ ਸਾਰੀਆਂ ਗੱਲਾਂ ਮੰਨੀਆਂ ਜਾਣਗੀਆਂ। ਕਮੈਂਟ ਸਾਰੇ ਜਣੇ ਜ਼ਰੂਰ ਕਰਿਆ ਕਰੋ, ਇਹ ਗਲਤ ਗੱਲ ਹੈ ਬਈ, ਕਮੈਂਟ ਕਰਨੇ ਨਹੀਂ ਬੰਦ ਕਰਨੇ। ਤੇ ਇੱਕ ਗੁਰਜੀਤ ਜੱਸਾ ਨਾਂ ਦੀ I D ਹੈ, I D ਉਹਨਾਂ ਦੀ, ਤੇ ਭੈਣ ਦਾ ਨਾਂ ਹੈਗਾ ਕੁਲਵਿੰਦਰ ਮਾਨਸ, ਵੀ ਉਹ ਮਾਨਸਾ ਤੋਂ ਆ, ਕੁਲਵਿੰਦਰ ਹੈ ਭੈਣ ਦਾ ਨਾਂ। ਤੇ ਪਤਾ ਨਹੀਂ ਭੈਣ ਹੈ ਕਿ ਵੀਰਾ, ਮੈਨੂੰ ਆਏ ਨਹੀਂ ਪਤਾ। ਤੇ ਪਰ ਉਹਨਾਂ ਦੀ ਬੇਟੀ ਦਾ ਜਨਮ ਦਿਨ ਹੈ ਜੀ, ਨਵਦੀਪ ਦਾ ਜਨਮ ਦਿਨ ਹੈ। ਤੇ ਆਪਾਂ ਨੂੰ ਉਹਨਾਂ ਨੇ ਕਿਹਾ ਸੀਗਾ, ਕਹਿੰਦੇ ਤੁਸੀਂ ਬੇਟੀ ਦਾ ਨਾਮ ਬੋਲ ਦਿਓ। ਤੇ ਸਾਡੇ ਸਾਰੀ ਫੈਮਿਲੀ ਵੱਲੋਂ ਜੀ, ਮੇਰੇ ਵੱਲੋਂ ਨਵਦੀਪ ਨੂੰ ਹਨਾ, ਨਵਦੀਪ ਧੀ ਨੂੰ ਜਨਮ ਦਿਨ ਦੀਆਂ ਬਹੁਤ ਹੀ ਜ਼ਿਆਦਾ ਵਧਾਈਆਂ ਜੀ। ਪਰਮਾਤਮਾ ਉਹਦੀ ਵੱਡੀ ਸਾਰੀ ਉਮਰ ਕਰੇ ਤੇ ਸਾਰੀਆਂ ਸਾਰੇ ਸੁਪਨੇ, ਸਾਰੀਆਂ ਵਿਸ਼ਾਂ ਉਹਦੀਆਂ ਪੂਰੀਆਂ ਕਰੇ ਤੇ ਰੱਬ ਤੰਦਰੁਸਤ ਰੱਖੇ ਉਹਨੂੰ। ਤੇ ਮੇਰੇ ਵੱਲੋਂ ਨਵਦੀਪ ਨੂੰ ਹੈਪੀ ਬਰਥਡੇ ਜੀ। ਤੇ ਸਾਰੇ ਜਣੇ ਪਲੀਜ਼ ਸਾਰੇ ਜਣੇ ਉਹਨੂੰ ਵਿਸ਼ ਕਰ ਦਿਓ। ਤੇ ਮਾਨਸਾ ਤੋਂ ਆਏ ਇਹ ਨਵਦੀਪ, ਤੇ ਉਹਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਪਰਮਾਤਮਾ ਵੱਡੀ ਸਾਰੀ ਉਮਰ ਕਰੇ ਉਹਦੀ ਤੇ ਸਾਰੇ ਸੁਪਨੇ ਪੂਰੇ ਹੋਣ ਉਹਦੇ। ਤੇ ਬਸ ਜੀ ਆਪਾਂ ਆਪਾਂ ਲੱਗਦੇ ਹਾਂ ਕੰਮ ਧੰਦੇ ਹੁਣ, ਤੇ ਮੰਮੀ ਲਾ ਦੇਣਗੇ ਕੱਪੜੇ ਕੁੱਪੜੇ ਤੈਂ, ਕਿਉਂਕਿ ਅੱਜ ਸਬਜ਼ੀ ਸੁਬਜੀ ਆਪਾਂ ਕੋਈ ਨਹੀਂ ਬਣਾਉਣੀ, ਆਪਣੇ ਕੋਲੇ ਸਾਗ ਹੈ, ਸਾਗ ਹੀ ਚੱਲੂ। ਤੇ ਜਸ਼ਨਾ ਤੂੰ ਕਿੱਧਰ ਜਾਣਾ ਓਏ? ਭੇਜਾਂ ਮੈਂ ਲੈ ਕੇ ਆਉਣੀ ਹੈ ਝੂਟਾ।
ਤੈਨੂੰ ਮੈਂ ਮੰਮੀ ਮੈਂ ਨਹੀਂ ਆਂਦਾ।
ਉਹ ਉੱਥੇ ਝੂਟਾ ਲੈ ਕੇ ਹੁਣ ਦੇਖੀ, ਜਦੋਂ ਮੈਂ ਕਹਤਾ ਮੈਂ ਚਲਾਉਣੀ ਆ ਤੇ ਹੁਣ ਆਦਾ ਮੈਂ ਨਹੀਂ ਜਾਂਦਾ, ਬਾਹਲਾ ਨਹੀਂ ਸਿਆਣਾ। ਲਿਆ ਉਰੇ ਲਿਆ। ਲੋ ਜੀ, ਤੇ ਜਸ਼ਨ ਦੇ ਡੈਡੀ ਵੱਢ ਰਹੇ ਆ ਹਰਾ ਹਰਾ ਹਰਾ। ਤੇ ਬਸ ਮੈਂ ਵੀ ਸੰਨੀ ਸੁੰਨੀ ਰਲਾਉਣੀ ਆ, ਪਸ਼ੂ ਹੋ ਗਏ ਖੜੇ। ਤੇ ਜਸ਼ਨੇ ਦੀਆਂ ਮੂਲੀਆਂ ਹਜੇ ਇਹੋ ਜਿਹੀਆਂ ਹੋਈਆਂ, ਹਜੇ ਚੱਲੀਆਂ ਹੀ ਨਹੀਂ। ਆਹ ਦੇਖੋ, ਪਤਾ ਨਹੀਂ ਇੱਥੇ ਕਰੜਾ ਥਾਂ, ਪਾਣੀ ਪੂਣੀ ਨਹੀਂ ਲੱਗਦਾ, ਪਤਾ ਨਹੀਂ ਤਾਂ ਤਾਂ ਕਰਕੇ। ਲਓ ਜੀ, ਹਰਾ ਤਾਂ ਜਸ਼ਨ ਦੇ ਡੈਡੀ ਨੇ ਵੱਢ ਵੀ ਲਿਆ। ਮੈਂ ਤਾਂ ਆਖਿਆ ਮੈਂ ਸਕੂਟਰੀ ਤੇ ਝੂਟਾ ਲੈ ਕੇ ਆਉਂਗੀ, ਇੱਕ ਚਲਾ ਕੇ ਦੇਖੂੰਗੀ। ਮੈਨੂੰ ਲੱਗਦਾ ਮੈਨੂੰ ਤੂੜੀ ਪਾਉਣੀ ਪਊ। ਪਾ ਮੈਂ ਤੂੜੀ ਲਿਆਏਗਾ? ਲਿਆ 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 ਲਿਆ। ਪਾਰਕਿੰਗ ਚ ਕਰ ਰੱਖੀ ਹੈ। ਇਹ ਪਹਿਲੇ ਗੇਅਰ 'ਚ ਹੀ ਰਹਿੰਦੀ ਹੈ। ਹੁਣ ਤਾਂ ਮੈਨੂੰ ਪੂਰਾ ਹਿਸਾਬ ਆ ਗਿਆ, ਹੁਣ ਨਹੀਂ ਮੈਂ ਡਰਦਾ। ਹੁਣ ਤਾਂ ਮੈਂ ਚੱਕ ਦੂੰ ਫੱਟੇ।
ਲਓ ਜੀ, ਮੰਮੀ ਗੁੰਨ ਰਹੀ ਹੈ ਆਟਾ ਮੱਕੀ ਦਾ। ਮੱਕੀ ਦਾ ਜ਼ਿਆਦਾ ਆ ਥੋੜ੍ਹਾ ਜਿਹਾ ਤੇ ਆ ਦੂਜਾ ਕਣਕ ਦਾ ਘੱਟ, ਕਣਕ ਦਾ ਘੱਟ ਹੈ।
ਤਾਂ ਘੱਟ ਆ।
ਐਡੀਆਂ ਕਦੇ ਨਹੀਂ ਬਣਾਈਆਂ ਸੀਗੀਆਂ ਜੀ, ਇੰਨੀਆਂ ਸਵਾਦ ਰੋਟੀਆਂ ਬਣਦੀਆਂ, ਪੋਲੀਆਂ ਹੀ ਬਾਹਲੀਆਂ ਬਣਦੀਆਂ ਜੀ।
ਮੈਂ ਖਾ ਲਾਂਗੇ ਜਿਹੜੇ ਦੋ ਤਿੰਨ ਡੰਗ। ਵਾਲੀਆਂ ਪੋਲੀਆਂ
ਜੇ ਨਾ ਉਹ ਹੁੰਦਾ ਜਿਵੇਂ ਬੁੜੇ ਬੰਦੇ ਜਿਨ੍ਹਾਂ ਦੇ ਜਾੜਾਂ ਹੈ ਨਹੀਂ, ਉਹ ਖਾ ਸਕਦੇ ਆ ਇਹ।
ਵਧੀਆ ਭੁਰਦੀਆਂ।
ਵਧੀਆ, ਦਾਬ ਦੇਣ ਦੀ ਲੋੜ ਹੀ ਨਹੀਂ ਪੈਂਦੀ ਜਾੜ ਦੀ।
ਇਹ ਤਾਂ ਐਂ ਜਿਵੇਂ ਦੇਸੀ ਘਿਓ ਵਾਲੇ ਪਰੌਂਠੇ ਪੱਕੇ ਹੁੰਦੇ।
ਹਾਂ, ਪੋਲੀਆਂ ਪੋਲੀਆਂ। ਲਓ ਜੀ, ਸਮਾਨ ਚੀਰ ਰੱਖਿਆ ਆਪਾਂ, ਬਸ ਦੁੱਧ ਗਰਮ ਹੋਈ ਜਾਂਦਾ ਮੇਰਾ ਤੇ ਬਸ ਫਿਰ ਆਪਾਂ।
ਆਹ ਦਵਾਈ ਜੀ ਇਹਨਾਂ ਨੇ ਫੁੱਲ ਗਰੰਟੀ ਲਈ ਚਿੱਚੜਾਂ ਦੀ।
ਕਾਹਦੀ ਦਵਾਈ ਹੈ ਇਹ?
ਇੱਕ ਜੇ ਇੱਕ ਵੀ ਚਿੱਚੜ ਨਾ ਮਰਿਆ ਕਹਿੰਦਾ ਦਵਾਈ ਪੁੱਠੀ ਸੱਟੀ ਖੁੱਲੀ ਖੁੱਲੀ ਗਲਾਈ ਕਹਿੰਦਾ।
ਜਦੋਂ ਲਾਈ ਦਿੱਤੀ ਪੁੱਟੀ ਕਿਤੋਂ ਸਿੱਟੀ।
ਅੱਛਾ, ਕਿੰਨੇ ਦੀ ਲਾਈ ਹੈ?
ਪੰਜਾਹ ਦੀ।
ਹੂੰ,
ਸਾਡੇ ਤਾਂ ਹਾਲ ਹੀ ਨਹੀਂ ਆ ਕਿ ਚਿਚੜਾ ਨਹੀਂ ਗਾਈਆਂ ਭਰੀਆਂ।
ਚੱਲ ਆ, ਕੱਲ ਨੂੰ ਛਿੜਕ ਕੇ ਦੇਖੀ।
ਚਾਰ ਢੱਕਣ ਪਾਉਣੇ ਆ ਇੱਕ ਲੀਟਰ ਪਾਣੀ 'ਚ।
ਅੱਛਾ।
ਜੇ ਪਸ਼ੂ ਚੱਟਣਗੇ ਤਾਂ ਵੀ ਕੋਈ ਡਰ ਨਹੀਂ।
ਹੂੰ।
ਤੇ ਢੋਲੇ ਚ ਪਾ ਕੇ ਛਿੜਕੀ ਜਾਊਗੀ ਇਹ ਤੋਂ ਬਾਅਦ।
ਨਾ ਇਹ ਪਿੰਡਾ ਮਚਾਵੇ।
ਹਾਂ, ਲਾ ਦੇ ਮੰਮੀ ਕਹਿੰਦਾ ਲਾ ਦੇ ਬਸ।
ਪਾਣੀ ਦੀ ਭਰ ਦਿੱਤੀ।
ਚਿੱਚੜ ਨਹੀਂ ਰਹਿੰਦੇ।
ਡੈਡੀ ਤਾਂ ਕਿਤੇ ਹਿਸਾਬ ਨਾਲ
ਅੱਛਾ ਕਿ
ਮੈਂ ਕਿਹਾ ਲੱਗ ਜੂ ਪਤਾ, ਪਤਾ ਹੀ ਹੈ
ਬਸ ਨਹੀਂ ਨਿਕਲਦਾ। ਹਾਂ, ਲੱਗ ਜੂਗਾ ਪਤਾ। ਮੋੜਿਆ ਹੀ ਆ ਫਿਰ, ਆਖਦੇ ਮੈਂ ਫਿਰ ਮੋੜ ਕੇ ਜਾਊਂਗਾ, ਪੰਜਾਹ ਰੁਪਏ ਮੇਰੇ ਪੁੱਠੇ ਦੇ।
ਜਿੰਨੀ ਬਚੀ ਮੋੜ ਦੂੰਗਾ।
ਸਹੀ ਹੈ, ਫੇਰ ਹੀ ਜੇ ਗਾਰੰਟੀ ਲਈ ਹੈ। ਤੂੰ ਭਾਈ ਕੋਟ ਪਾ ਲੈਂਦਾ, ਟੀ ਸ਼ਰਟ ਪਾ ਕੇ ਆ ਗਿਆ ਨਹਾ ਕੇ। ਕੋਟ ਪਾ ਲੈਂਦਾ, ਆਉਂਦੀ ਠੰਡ ਮਾਰਦੀ ਆ ਪੁੱਤ, ਜਾਂ ਜਾਂਦੀ ਆ ਦੇ ਹੁੰਦੇ ਆ।
ਬੂਟ ਪਾ ਲਾ।
ਹੋਰ ਬੂਟ ਪਾ ਲਾ, ਜੇ ਅੰਦਰ ਬੈਠੇਗਾ ਫਿਰ ਤਾਂ ਲੋੜ ਨਹੀਂ। ਲਓ ਜੀ, ਬਸ ਮੈਂ ਕਰਦਾ ਦੁੱਧ ਦੀ ਸਾਂਭਾ ਸਮਾਈ। ਲਓ ਜੀ, ਮੰਮੀ ਲੱਗ ਗਏ ਰੋਟੀ ਬਣਾਉਣ ਮੱਕੀ ਦੀ, ਤੇ ਮੰਮੀ ਕਹਿੰਦੀ ਤਾਂ ਹੀ ਘਿਓ ਲਾ ਦੂੰ ਮੈਂ ਥੱਲੇ, ਤੇ ਕਹਿੰਦੀ ਫਿਰ ਪਾਟ ਜਾਣੀਆਂ। ਕੱਲ੍ਹ ਵੀ ਮੰਮੀ ਨੇ ਲਾਈਆਂ ਸੀ, ਸਵੇਰੇ ਮੈਂ ਲਾਈਆਂ ਸੀ ਤੜਕੇ, ਮੰਮੀ ਉਧਰ ਪਸ਼ੂਆਂ ਵਾਲੇ ਕੰਮ ਕਰਦੇ ਸੀ। ਤੇ ਮੰਮੀ ਕਹਿੰਦੀ ਚੱਲ ਮੈਂ ਲਾ ਦਿੰਦੀ ਆ ਜੀ, ਤੂੰ ਰੋਟੀ ਫੜਾ ਦੇ ਤੇਰੇ ਡੈਡੀ ਨੂੰ। ਚੱਲ ਮੈਂ ਕਿਹਾ ਇਹ ਵੀ ਠੀਕ ਹੈ, ਡੈਡੀ ਨੂੰ ਫੜਾ ਦੂੰਗੀ। ਇਹਨੇ ਜਸ਼ਨ ਦੇ ਡੈਡੀ ਵਰਗੇ ਆ ਜਾਣਗੇ, ਖੇਤ ਕੰਨੀ ਗਏ ਆ ਦੋਨੇ ਪਿਓ ਪੁੱਤ।
ਆ ਤੇ ਫਿਰ ਖਾ ਲੈਣਗੇ ਤੱਤੀਆਂ ਰੋਟੀਆਂ।
ਹੋਰ ਫਿਰ ਉਹਨਾਂ ਨੂੰ ਫੜਾ ਦੂੰਗੀ ਨਾਲ ਦੀ ਨਾਲ, ਫਿਰ ਅਸੀਂ ਦੋਨੇ ਰਹਿ ਜਾਂਗੇ ਨੌ ਸੱਸ, ਅਸੀਂ ਚੁੱਲ੍ਹੇ ਮੂਹਰੇ ਬਹਿ ਕੇ ਖਾ ਲਾਂਗੇ। ਆਪਣੇ ਵੀ ਪੱਤਰੀ ਜੀ ਲਿਆ ਅੱਗੇ ਹਨਾ, ਮੰਗਾ ਡੈਡੀ ਤੋਂ ਮੰਗਾ ਲਾਂਗੇ ਨਹੀਂ ਤਾਂ।
ਸਵੇਰੇ ਜੇ ਬਾਬੇ ਕਿੰਨੀ ਗੀਤ ਆਉਂਦੀ ਲਈ।
ਹਾਂ, ਲਿਆਉਣ ਵਾਲੀ ਹੈ ਤਾਂ ਐਂ ਤਵਾ ਟਿਕ ਜਾ ਕਰੇ ਆਪਣਾ ਵਧੀਆ। ਹੁਣ ਜਿਵੇਂ ਚੁੱਲ੍ਹਾ ਆਪਣਾ ਵੱਡਾ ਥੋੜ੍ਹਾ ਜਿਹਾ।
ਆਹੋ, ਨਾਲੇ ਮੈਂ ਕਿਹਾ ਖਾਤਾ ਜਿਹਾ ਖਲਾ ਆਉਂਦੀ ਜੇ ਦੇ ਦਿੰਦਾ ਤਾਂ ਹਨਾ।
ਹੂੰ ਹੂੰ
ਕੋਈ ਆ ਜਾਂਦੇ ਚਾਰ ਰੁਪਈਏ।
ਹਾਂ।
ਸਿਲੰਡਰ ਦਾ ਤਾਂ ਸੁੱਖ ਹੋ ਜੇ ਆਪਾਂ ਨੂੰ। ਦੋ ਭਰਾ ਲਿਆ ਕਰਾਂਗੇ ਵਾਰੀ।
ਹੂੰ ਠੀਕ। ਲਓ ਜੀ, ਬਸ ਮੈਂ ਫੜਾ ਕੇ ਆਉਣੀ ਡੈਡੀ ਨੂੰ ਰੋਟੀ।
ਤੇ ਪਲੀਜ਼ ਸਾਰੇ ਜਣੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਜਿਹੜਾ ਆਪਾਂ ਤੁਸੀਂ ਆਖਿਆ ਤਪਲਾ ਲਿਆਵਾਂਗੇ ਜ਼ਰੂਰ। ਤੁਹਾਡੀ ਗੱਲ ਨੂੰ ਅਣ ਅਣਗੌਲੀ ਨਹੀਂ ਕਰਦੇ ਵੀ ਅਸੀਂ ਗੌ ਲਿਆਵਾਂਗੇ ਜ਼ਰੂਰ, ਜਦੋਂ ਵੀ ਟਾਈਮ ਲੱਗਿਆ। ਜੇ ਮੰਮੀ ਵਰਗੇ ਗਏ ਤਾਂ ਮੰਮੀ ਲਿਆਉਣਗੇ, ਜੇ ਡੈਡੀ ਨੂੰ ਕਵਾਂਗੇ, ਜੇ ਡੈਡੀ ਕੱਲ੍ਹ ਨੂੰ ਡੈਡੀ ਨੇ ਜਾਣਾ, ਜੇ ਉੱਧਰੋਂ ਟਾਈਮ ਨਾਲ ਕੰਮ ਨਿਬੜ ਗਿਆ, ਜਿਹੜੇ ਕੰਮ ਜਾਣਗੇ ਟਾਈਮ ਨਾਲ ਆ ਗਏ, ਫਿਰ ਡੈਡੀ ਨੂੰ ਕਵਾਂਗੇ ਵੀ ਆਉਂਦੇ ਦੇਖ ਆਇਓ, ਅਤੇ ਫਿਰ ਆਪਾਂ ਲਿਆਵਾਂਗੇ ਜ਼ਰੂਰ। ਅਤੇ ਐਵੇਂ ਨਾ ਆਖਿਆ ਕਰੋ ਤੁਸੀਂ ਵੀ ਗੱਲ ਨਹੀਂ ਮੰਨਦੇ। ਗੱਲ ਕਿਉਂ ਨਹੀਂ ਮੰਨਦੇ ਆਪਾਂ ਸਾਰੀ?
ਲਿਆਵਾਂਗੇ, ਨੇੜੇ ਤੇੜੇ ਹੈ ਹੀ ਨਹੀਂ ਨਾ।
ਹੈ ਹੀ ਨਹੀਂ ਸਾਡੇ ਇੱਧਰ ਨੇੜੇ ਤੇੜੇ ਮਿਲਦੇ ਨਹੀਂ।
ਆ ਦੂਜੇ ਆ।
ਹੂੰ।
ਲੈ ਲੈ ਲੈ।
ਫੜਾ ਕੇ ਆਉਣੀ। ਚਲੋ ਜੀ, ਮੈਂ ਡੈਡੀ ਨੂੰ ਫੜਾਇਆ ਮੈਂ ਰੋਟੀ।